ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੱਡਾ ਝਟਕਾ ਲੋਕਾਂ ਨੂੰ ਲੱਗਣ ਜਾ ਰਿਹਾ ਹੈ। ਦੱਸ ਦਈਏ ਕਿ ਸਰਕਾਰ ਦੇ ਵੱਲੋਂ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਇਹ ਵਾਧਾ ਕਿੰਨਾ ਹੋਇਆ, ਇਸ ਬਾਬਤ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਪਰ ਨਾਲ ਹੀ ਲੋਕਾਂ ਦੀ ਜੇਬ ਦੇ ਉੱਤੇ ਵੱਡਾ ਬੋਝ ਪੈਣ ਜਾ ਰਿਹਾ ਹੈ, ਖਪਤਕਾਰਾਂ ਦੇ ਲਈ ਵੱਡਾ ਝਟਕਾ ਹੈ। ਤਾਂ ਲੋਕ ਸਭਾ ਚੋਣਾਂ ਲੰਘਦੇ ਹੀ ਆਮ ਆਦਮੀ ਨੂੰ ਬਿਜਲੀ ਦਾ ਵੱਡਾ ਝਟਕਾ ਲੱਗਿਆ। ਪਾਵਰਕਾਮ ਦੇ ਵੱਲੋਂ ਪੰਜਾਬ ਦੇ ਵਿੱਚ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਨਵੀਂ ਦਰਾਂ ਜਿਹੜੀਆਂ ਸੋਲਾਂ ਜੂਨ ਤੋਂ ਲਾਗੂ ਹੋਣਗੀਆਂ। ਦੱਸ ਦਈਏ ਕਿ ਸੱਤ ਕਿਲੋਵਾਟ ਘਰੇਲੂ ਬਿਜਲੀ ਤੱਕ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਇਹ ਵਾਧਾ ਕੀਤਾ ਗਿਆ, ਜਦੋਂ ਕਿ ਸੱਤ ਤੋਂ ਸੌ ਕਿਲੋਵਾਟ ਤੱਕ ਦਾ ਇਹ ਵਾਧਾ ਜਿਹੜਾ ਹੈ ਉਹ ਕੀਤਾ ਗਿਆ ਹੈ। ਉਹ ਜਿਹੜਾ ਦੱਸ ਦਈਏ ਕਿ ਉਸ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਦੂਸਰੇ ਪਾਸੇ ਇੰਡਸਟਰੀ ਦੇ ਲਈ ਬਿਜਲੀ ਦੀਆਂ ਦਰਾਂ ਦੇ ਵਿੱਚ ਤਕਰੀਬਨ ਪੰਦਰਾਂ ਪੈਸੇ ਦਾ ਇਹ ਵਾਧਾ ਕੀਤਾ ਗਿਆ। ਉੱਥੇ ਹੀ ਟਿਊਬਵੈੱਲ ਕਨੈਕਸ਼ਨ ਦੀਆਂ ਦਰਾਂ ਦੇ ਵਿੱਚ ਪੰਦਰਾਂ ਪੈਸੇ ਦਾ ਇਹ ਵਾਧਾ ਹੋਇਆ। ਇਸ ਦੇ ਨਾਲ ਹੀ ਪਹਿਲਾਂ ਵਾਂਗ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੀ ਸਹੂਲਤ ਜਿਹੜੀ ਹੈ ਉਹ ਜਾਰੀ ਰਹੇਗੀ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਰਕਾਰ ਦੇ ਵੱਲੋਂ ਆਮ ਲੋਕਾਂ ਦੇ ਲਈ, ਖਪਤਕਾਰਾਂ ਨੂੰ ਵੱਡਾ ਝਟਕਾ ਦਿੱਤਾ ਗਿਆ, ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ। ਲੋਕ ਸਭਾ ਚੋਣਾਂ ਤੋਂ ਬਾਅਦ ਹੀ ਇਹ ਫੈਸਲਾ ਸਰਕਾਰ ਦੇ ਵੱਲੋਂ ਲਿਆ ਗਿਆ, ਜਿਸ ਦੇ ਨਾਲ ਖਪਤਕਾਰਾਂ ਦੀ ਜੇਬ ਦੇ ਉੱਤੇ ਸਿੱਧਾ ਬੋਝ ਪਵੇਗਾ। ਸੋਲਾਂ ਜੂਨ ਤੋਂ ਇਹ ਨਵੀਆਂ ਨਿਯਮ ਜਿਹੜੇ ਨੇ, ਨਵੀਆਂ ਦਰਾਂ ਲਾਗੂ ਹੋਣਗੇ। ਦੱਸ ਦਈਏ ਕਿ ਸੱਤ ਕਿਲੋਵਾਟ ਘਰੇਲੂ ਬਿਜਲੀ ਤੱਕ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਇਹ ਵਾਧਾ ਕੀਤਾ ਗਿਆ, ਜਦੋਂ ਕਿ ਸੱਤ ਤੋਂ ਵੱਧ ਸੌ ਕਿਲੋਵਾਟ ਤੱਕ ਦੀ ਘਰੇਲੂ ਬਿਜਲੀ ਦੀਆਂ ਦਰਾਂ ਦੇ ਵਿੱਚ ਕੋਈ ਨਹੀਂ ਵਾਧਾ ਕੀਤਾ ਗਿਆ। aam aadmi party ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਉਹਨਾਂ ਦੇ ਵੱਲੋਂ ਲੋਕਾਂ ਨੂੰ ਮੁਫਤ ਬਿਜਲੀ ਦੀ ਸਕੀਮ ਦਿੱਤੀ ਗਈ ਸੀ, ਜਿਸ ਦੇ ਵਿੱਚ ਤਿੰਨ ਸੌ ਯੂਨਿਟ ਹਰ ਮਹੀਨੇ ਮੁਫਤ ਬਿਜਲੀ ਦਿੱਤੀ ਜਾਂਦੀ ਹੈ। ਜੇਕਰ ਤਿੰਨ ਸੌ ਤੋਂ ਵੱਧ ਇੱਕ ਵੀ ਯੂਨਿਟ ਆਵੇ ਤਾਂ ਤੁਹਾਨੂੰ ਸਾਰਾ ਦਾ ਸਾਰਾ ਬਿੱਲ ਦੇਣਾ ਪਵੇਗਾ, ਜਿਸ ਕਰਕੇ ਲਗਾਤਾਰ ਹੀ ਲੋਕ ਕੋਸ਼ਿਸ਼ ਕਰਦੇ ਰਹੇ ਨੇ ਕਿ ਤਿੰਨ ਸੌ ਤੋਂ ਵੱਧ ਯੂਨਿਟ ਉਹਨਾਂ ਦੇ ਨਾ ਆਵੇ। ਪਰ ਉੱਥੇ ਹੀ ਸਰਕਾਰ ਦੇ ਵੱਲੋਂ ਇਹ ਵੀ ਫੈਸਲਾ ਲਿਆ ਗਿਆ ਸੀ, ਜੇਕਰ ਤਿੰਨ ਸੌ ਤੋਂ ਵੱਧ ਇੱਕ ਵੀ ਯੂਨਿਟ ਆਂਦਾ ਹੈ ਤਾਂ ਸਿੱਧੇ ਤੌਰ ਤੇ ਪੂਰਾ ਬਿੱਲ ਦੇਣਾ ਪਵੇਗਾ। ਤੇ ਹੁਣ ਖਪਤਕਾਰਾਂ ਦੇ ਲਈ ਵੱਡੀ ਅਪਡੇਟ ਹੈ, ਵੱਡਾ ਝਟਕਾ ਉਹਨਾਂ ਨੂੰ ਲੱਗੇਗਾ। ਬਿਜਲੀ ਦੀ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਵਾਧਾ ਕਿੰਨਾ ਹੋਇਆ ਹੈ। ਜੇਕਰ ਤੁਹਾਡਾ ਸੱਤ ਕਿਲੋਵਾਟ ਤੱਕ ਦਾ ਜਿਹੜਾ ਮੀਟਰ ਹੈ ਤਾਂ ਸੌ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਇਹ ਵਾਧਾ ਕੀਤਾ ਗਿਆ। ਇਸ ਤੋਂ ਇਲਾਵਾ ਇੰਡਸਟਰੀ ਦੇ ਲਈ ਵੀ ਵਾਧਾ ਜਿਹੜਾ ਹੈ ਬਿਜਲੀ ਦਰਾਂ ਦੇ ਵਿੱਚ ਕੀਤਾ ਗਿਆ, ਇਹ ਵਾਧਾ ਪੰਦਰਾਂ ਪੈਸੇ ਕਰ ਦਿੱਤਾ ਗਿਆ ਹੈ। ਹਾਲਾਂਕਿ ਜਿਹੜੇ ਤਿੰਨ ਸੌ ਯੂਨਿਟ ਤੱਕ ਜਿਹੜੇ ਬਿਜਲੀ ਦੇ ਯੂਨਿਟ ਮੁਫਤ ਦਿੱਤੇ ਜਾਂਦੇ ਨੇ, ਉਸ ਦੇ ਤੋਂ ਇੱਕ ਯੂਨਿਟ ਵੀ ਜੇਕਰ ਵੱਧ ਆ ਜਾਂਦਾ ਤਾਂ ਪੂਰਾ ਬਿੱਲ ਜਿਹੜਾ ਹੈ ਖਪਤਕਾਰ ਨੂੰ ਦੇਣਾ ਪੈਂਦਾ ਹੈ। ਤਾਂ ਵੱਡਾ ਵਾਧਾ ਲੋਕ ਸਭਾ ਚੋਣਾਂ ਤੋਂ ਬਾਅਦ ਕੀਤਾ ਗਿਆ। ਬਿਜਲੀ ਦੀਆਂ ਦਰਾਂ ਦੇ ਵਿੱਚ ਇਹ ਵਾਧਾ ਜਿਹੜਾ ਹੈ ਤਕਰੀਬਨ ਦਸ ਤੋਂ ਪੰਦਰਾਂ ਪੈਸੇ ਤੱਕ ਕਰ ਦਿੱਤਾ ਗਿਆ। ਇੰਡਸਟਰੀ ਦੇ ਵਿੱਚ ਵੀ ਪੰਦਰਾਂ ਪੈਸੇ ਜਿਹੜੇ ਹੈ ਉਹ ਵਧਾ ਦਿੱਤੇ ਗਏ ਨੇ। ਤਾਂ ਇਸ ਦੇ ਨਾਲ ਹੀ ਖਪਤਕਾਰਾਂ ਦਾ ਸਿੱਧਾ ਜਿਹੜਾ ਹੈ ਜੇਬ ਦੇ ਉੱਤੇ ਅਸਰ ਪਵੇਗਾ, ਜੇਬ ਦਾ ਬੋਝ ਜਿਹੜਾ ਹੈ ਵਧੇਗਾ। ਤਾਂ ਸਰਕਾਰ ਦੇ ਵੱਲੋਂ ਲੋਕ ਸਭਾ ਚੋਣਾਂ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਸੋਲਾਂ ਜੂਨ ਤੋਂ ਇਹ ਨਿਯਮ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਲਾਗੂ ਹੋਣਗੇ। ਤਾਂ ਸਰਕਾਰ ਦੇ ਵੱਲੋਂ ਜਿਹੜੀ ਤਿੰਨ ਸੌ ਯੂਨਿਟ ਬਿਜਲੀ ਮੁਫਤ ਦਿੱਤੀ ਜਾਂਦੀ ਹੈ, ਯਾਨੀ ਕਿ ਜੇਕਰ ਦੋ ਮਹੀਨਿਆਂ ਦੀ ਗੱਲ ਕਰੀਏ ਤਾਂ ਛੇ ਸੌ ਯੂਨਿਟ ਮੁਫਤ ਬਿਜਲੀ ਮਿਲਦੀ ਹੈ। ਜੇਕਰ ਇੱਕ ਯੂਨਿਟ ਵੀ ਵੱਧ ਆਂਦੀ ਹੈ ਤਾਂ ਖਪਤਕਾਰ ਨੂੰ ਪੂਰਾ ਦਾ ਪੂਰਾ ਬਿੱਲ ਦੇਣਾ ਪੈਂਦਾ ਹੈ। ਜੇਕਰ ਗੱਲਬਾਤ ਕੀਤੀ ਜਾਵੇ ਦੋ ਤੋਂ ਸੱਤ ਕਿਲੋਵਾਟ ਤੱਕ ਦੇ ਕਨੈਕਸ਼ਨ ਹੋਵੇ ਤਾਂ ਦਸ ਤੋਂ ਬਾਰਾਂ ਪੈਸੇ ਤੱਕ ਇਹ ਵਾਧਾ ਕੀਤਾ ਗਿਆ। ਜੇਕਰ ਸੱਤ ਕਿਲੋਵਾਟ ਤੋਂ ਉੱਪਰ ਦਾ ਘਰੇਲੂ ਮੀਟਰ ਹੋਵੇ ਤਾਂ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਤਾਂ ਸਿੱਧੇ ਤੌਰ ਤੇ ਖਪਤਕਾਰਾਂ ਦੇ ਉੱਤੇ ਅਸਰ ਪਵੇਗਾ, ਜੇਬ ਦੇ ਉੱਤੇ ਬੋਝ ਪਵੇਗਾ। ਤਾਂ ਲੋਕ ਸਭਾ ਚੋਣਾਂ ਦੇ ਹੋਣ ਤੋਂ ਬਾਅਦ ਹੀ ਸਿੱਧੇ ਤੌਰ ਦੇ ਉੱਤੇ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ, ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਪਹਿਲਾਂ ਚਰਚਾਵਾਂ ਇਹ ਸੀ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਫੈਸਲਾ ਲੈ ਸਕਦੀ ਸੀ ਸਰਕਾਰ, ਪਰ ਬਾਅਦ ਵਿੱਚ ਇਹ ਫੈਸਲਾ ਮੁਲਤਵੀ ਕਰ ਦਿੱਤਾ ਗਿਆ ਤੇ ਹੁਣ ਫੈਸਲਾ ਸਰਕਾਰ ਦੇ ਵੱਲੋਂ ਲੈ ਲਿਆ ਗਿਆ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕਰਨ ਦਾ। ਤੇ ਇਹ ਨਵਾਂ ਜਿਹੜਾ ਇਹ ਨਿਯਮ ਹੈ ਸੋਲਾਂ ਜੂਨ ਤੋਂ ਲਾਗੂ ਹੋਵੇਗਾ, ਯਾਨੀ ਕਿ ਸੋਲਾਂ ਜੂਨ ਤੋਂ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਹੋਵੇਗਾ। ਪ੍ਰਤੀ ਯੂਨਿਟ ਜਿਹੜਾ ਹੈ ਨਵੀਂ ਦਰਾਂ ਦੇ ਅਨੁਸਾਰ ਚਾਰ ਇਸ਼ਾਰੀਆ ਪੰਜ ਚਾਰ ਰੁਪਏ ਪ੍ਰਤੀ ਯੂਨਿਟ ਮਿਲੇਗਾ, ਯਾਨੀ ਕਿ ਦਸ ਪੈਸਾ ਵਧਾ ਦਿੱਤਾ ਗਿਆ। ਪਹਿਲਾਂ ਇਹ ਚਾਰ ਇਸ਼ਾਰੀਆ ਚਾਰ ਚਾਰ ਰੁਪਏ ਪ੍ਰਤੀ ਯੂਨਿਟ ਮਿਲਦਾ ਸੀ ਤੇ ਹੁਣ ਦਸ ਪੈਸਾ ਵਧਾ ਦਿੱਤਾ ਗਿਆ ਹੈ। ਤੇ ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।